ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਤੀਜਾ, ਘਰ ਪਹਿਲਾ ਤੇ ਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਤੁਰ ਤੂੰ ਰੱਖਦਾ ਆਇਆ। ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਤੁਰ ਤੂੰ ਰੱਖਦਾ ਆਇਆ। ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਰਹਾਉ। ਭਗਤਾਂ ਨੂੰ ਜਮ ਜੋ ਨਾ ਸਕੈ, ਕਾਲ ਨਾ ਨੇੜੇ ਜਾਈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਮਨਮੁਖਾਂ ਨੂੰ ਪ੍ਰਤੀਤ ਨਾ ਆਵੇ, ਅੰਤਰ ਲੋਭ ਸੁਭਾਉ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਹਰ ਨਾਮ ਨ ਲਾਗਾ ਭਾਉ। ਕੂੜ ਕਪਟ ਪਾਜ ਲੈ ਜਾਸੀ, ਮਨਮੁਖ ਫੀਕਾ ਅਲਾਓ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਹਉਮੈ ਮਾਰ ਮਨਸਾ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਨ ਕੀ ਰੀਸ ਕਰੇ ਸੋ ਵਿਗੁਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੈ ਕਿਨੇ ਨਾ ਪਾਇਆ, ਮਨਮੁਖ ਭੌਂਕ ਮੁਏ ਬਿਲਾਈ। ਆਵੇ ਜਾਵੇ ਠੌਰ ਨ ਪਾਵੇ, ਦੁਖ ਮੈਂ ਦੁਖ ਸਮਾਈ। ਗੁਰਮੁਖ ਹੋਵੇ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਬਿਨ ਸਤਿਗੁਰ ਸੇਵੈ ਜਨਮ ਨਾ ਛੋਡੈ, ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜੈ ਤੇ ਬਾਦ ਵਖਾਣੈ, ਬਿਨ ਹਰ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸਰਣਾਈ।
ਜਿਨ ਹਰ ਮਨ ਵਸਿਆ ਸੇ ਹਰ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਮਹਾਂਵਾਕ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ ਹੈ। ਤਿੰਨ ਤਿੰਨ ਬੰਦਾਂ ਦਾ ਇਹ ਸ਼ਬਦ ਹੈ। ਪਹਿਲੇ ਘਰ ਵਿੱਚ ਗਾਉਣ ਦੀ ਤਾਕੀਦ ਕੀਤੀ ਗਈ ਹੈ। ਮੰਗਲਾਚਾਰ ਵਿੱਚ ਪਾਤਸ਼ਾਹ ਕਹਿੰਦੇ, ਉਹ ਪਰਿਪੂਰਨ ਪਿਤਾ ਪਰਮ ਸ਼ਕਤੀ ਇੱਕ ਹੀ ਹੈ, ਉਹਨੂੰ ਜਿੰਨੇ ਮਰਜ਼ੀ ਨਾਵਾਂ ਦੇ ਨਾਲ ਯਾਦ ਕੀਤਾ ਜਾਵੇ, ਪਰ ਉਹ ਸ਼ਕਤੀ ਜਿਹੜੀ ਹੈ ਸਭ ਦੇ ਵਿੱਚ ਵਿਚਰ ਰਹੀ ਹੈ ਤੇ ਉਹਦੀ ਪ੍ਰਾਪਤੀ ਕਰਨ ਵਾਸਤੇ ਪੂਰਨ ਸਤਿਗੁਰ ਦੀ ਕਿਰਪਾ ਚਾਹੀਦੀ ਹੈ। ਅੱਜ ਦੇ ਸ਼ਬਦ ਵਿੱਚ ਵੀ ਗੁਰੂ ਅਮਰਦਾਸ ਜੀ ਸਾਨੂੰ ਦੁਨੀਆਦਾਰਾਂ ਨੂੰ ਇਹ ਸਿੱਖਿਆ ਦੇ ਰਹੇ ਹੈ ਕਿ ਉਹ ਪਰਿਪੂਰਨ ਪਿਤਾ ਆਪਣੇ ਬਿਰਦ ਦੇ ਮੁਤਾਬਕ ਜਿਹੜੇ ਉਹਦਾ ਨਾਮ ਜਪਦੇ ਆ, ਜਿਹੜੇ ਉਹਨੂੰ ਸਮਰਪਿਤ ਹੁੰਦੇ ਆ, ਉਹਨਾਂ ਦੀ ਧੁਰੋਂ ਹੀ ਰੱਖਦਾ ਹੈ, ਅੱਗੇ ਵੀ ਇਵੇਂ ਰੱਖਦਾ ਰਹੇਗਾ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ।
ਪਾਤਸ਼ਾਹ ਬਖਸ਼ਿਸ਼ ਕਰਦੇ ਵੀ ਭਗਤਾਂ ਦੀ ਸਦਾ ਤੂੰ ਰੱਖਦਾ ਹੈ। ਪ੍ਰਹਲਾਦ ਭਗਤ ਦੀ ਕਹਾਣੀ ਜਿਵੇਂ ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਵਸੀ ਹੋਈ ਸੀ, ਆਮ ਕਥਾਵਾਚਕਾਂ ਨੇ ਇਹ ਕਹਾਣੀ ਨੂੰ ਬਹੁਤ ਪ੍ਰਚਾਰਿਆ ਸੀ ਤੇ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਉਹ ਪ੍ਰਹਲਾਦ ਦੇ ਉਦਾਹਰਣ ਦੇ ਕੇ ਕਿਹਾ ਵੀ ਨਿੱਕਾ ਜਿਹਾ ਬੱਚਾ ਜਿਹੜਾ ਉਸ ਪਰਿਪੂਰਨ ਪਿਤਾ ਨੂੰ ਸਮਰਪਿਤ ਹੋ ਗਿਆ, ਆਪਣੇ ਪਿਤਾ ਤੋਂ ਬਾਗੀ ਹੋ ਗਿਆ। ਉਸ ਦੇ ਪਿਤਾ ਨੇ ਉਹਨੂੰ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕੀਤੀ। ਕਿਉਂ? ਹਰਨਾਕਸ਼ ਐਡਾ ਸ਼ਕਤੀਸ਼ਾਲੀ ਰਾਜਾ ਸੀ, ਉਹ ਪਬਲਿਕ ਨੂੰ ਕਹਿੰਦਾ ਵੀ ਮੇਰਾ ਹੀ ਨਾਮ ਜਪੋ, ਹੋਰ ਕੋਈ ਰੱਬ ਨਹੀਂ ਹੈ। ਪਰ ਉਹਦਾ ਹੀ ਪੁੱਤਰ ਪ੍ਰਹਲਾਦ ਉਸ ਤੋਂ ਬਾਗੀ ਹੋ ਗਿਆ ਤੇ ਨਾਲ ਜਿਹੜੇ ਸਾਥੀ ਸੀ ਉਹਨਾਂ ਨੂੰ ਵੀ ਕਹਿੰਦਾ ਵੀ ਨਹੀਂ, ਮੇਰਾ ਪਿਓ ਸਰਬ ਸ਼ਕਤੀਮਾਨ ਨਹੀਂ ਹੈ, ਇੱਕ ਹੋਰ ਸ਼ਕਤੀ ਹੈ ਜਿਹੜੀ ਸਭ ਨੂੰ ਪਾਲਦੀ ਹੈ, ਮੇਰੇ ਪਿਤਾ ਦੀ ਬੁੱਧ ਵੀ ਉਹਨੇ ਕਮਾਈ ਹੋਈ ਹੈ। ਇਸ ਗੱਲ ਤੋਂ ਔਖਾ ਹੋ ਕੇ ਹਰਨਾਕਸ਼ ਨੂੰ ਕ੍ਰੋਧ ਆਇਆ ਤੇ ਉਹਨੇ ਉਸ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਰ ਜਿਵੇਂ ਅਸੀਂ ਸਾਰੇ ਇਹ ਕਹਾਣੀਆਂ ਸੁਣਦੇ ਰਹੇ ਹਾਂ ਕਿ ਕਿਵੇਂ ਨਰਸਿੰਘ ਅਵਤਾਰ ਧਾਰ ਕੇ ਪਾਤਸ਼ਾਹ ਨੇ ਪ੍ਰਹਲਾਦ ਨੂੰ ਬਚਾਇਆ। ਪ੍ਰਹਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਅੱਗੇ ਪਾਤਸ਼ਾਹ ਬਖਸ਼ਿਸ਼ ਕਰਦੇ ਵੀ ਇਹਨਾਂ ਗੱਲਾਂ ਦੀ ਜਿਹੜੀ ਸੋਝੀ ਹੈ ਉਹ ਜਿਹੜਾ ਗੁਰੂ ਨਾਲ ਜੁੜਿਆ ਉਹਨੂੰ ਹੀ ਹੈ। ਜਿਹੜਾ ਗੁਰੂ ਦੀ ਮੱਤ ਦੇ ਮੁਤਾਬਕ ਨਹੀਂ ਚੱਲਦਾ ਉਹ ਭਰਮਾਂ ਦੇ ਵਿੱਚ ਭਟਕਦਾ ਹੀ ਰਹਿੰਦਾ ਹੈ, ਇਹ ਆਪਣਾ ਜੀਵਨ ਅਜਾਈਂ ਗਵਾ ਲੈਂਦਾ ਹੈ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਪਾਤਸ਼ਾਹ ਇਹੀ ਤੇਰੀ ਵਡਿਆਈ ਹੈ, ਇਹੀ ਤੇਰਾ ਵਿਰਦ ਹੈ ਕਿ ਤੂੰ ਆਪਣੇ ਭਗਤਾਂ ਦੀ ਕਦੇ ਹਾਨੀ ਨਹੀਂ ਹੋਣ ਦਿੰਦਾ। ਭਗਤਾਂ ਦੀ ਪੈਜ ਤੂੰ ਆਪਣੇ ਬਿਰਦ ਦੇ ਮੁਤਾਬਕ ਰੱਖਦਾ ਤੇ ਭਗਤ ਵੀ ਤੇਰੇ ਪ੍ਰਤੀ ਤੇਰੀ ਸ਼ਰਨ ਵਿੱਚ ਜਿਹੜੇ ਆ ਜਾਂਦੇ ਆ ਉਹਨਾਂ ਦੀ ਕਦੇ ਤੂੰ ਹਾਨੀ ਨਹੀਂ ਹੋਣ ਦਿੰਦਾ। ਮੂਲ ਭਾਵ ਇਸ ਰਹਾਉ ਦੀ ਤੇ ਤੁਕੀ ਦੇ ਵਿੱਚ ਹੈ। ਅੱਗੇ ਇਸੇ ਦੀ ਵਿਆਖਿਆ ਵੱਖ-ਵੱਖ ਉਦਾਹਰਣਾਂ ਦੇ ਕੇ ਪਾਤਸ਼ਾਹ ਨੇ ਕਰਨੀ ਹੈ। ਭਗਤਾਂ ਨੂੰ ਜਮ ਜੋ ਨਾ ਸਕੈ, ਕਾਲ ਨ ਨੇੜੇ ਜਾਈ।
ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਪਾਤਸ਼ਾਹ ਬਖਸ਼ਿਸ਼ ਕਰਦੇ ਵੀ ਹੇ ਪਾਤਸ਼ਾਹ, ਜਿਹੜੇ ਤੇਰੀ ਸ਼ਰਨ ਦੇ ਵਿੱਚ ਆ ਜਾਂਦੇ ਆ, ਜਿਹੜੇ ਗੁਰਮੁਖ ਬਣ ਜਾਂਦੇ ਆ, ਫਿਰ ਕਾਲ ਵੀ ਉਹਨਾਂ ਦੇ ਨੇੜੇ ਨਹੀਂ ਆਉਂਦਾ। ਮਤਲਬ ਇਹ ਨਹੀਂ ਹੈ ਕਿ ਉਹਨੂੰ ਮੌਤ ਨਹੀਂ ਆਉਂਦੀ। ਜਿਹੜਾ ਸਾਨੂੰ ਜਮਾਂ ਦੇ ਭੈ ਤੋਂ ਡਰ ਲੱਗਦਾ ਹੈ, ਉਹ ਡਰ ਉਹਦਾ ਖਤਮ ਹੋ ਜਾਂਦਾ ਹੈ। ਜਿਹੜੇ ਅਸੀਂ ਜਮਕਾਲਾਂ ਦੀ ਗੱਲ ਕਰਦੇ ਹਾਂ, ਉਹਨਾਂ ਦਾ ਭੈ ਜਿਹੜਾ ਹੈ ਗੁਰਮੁਖ ਦੇ ਹਿਰਦੇ ਵਿੱਚ ਉਹ ਖਤਮ ਹੋ ਜਾਂਦਾ ਹੈ ਤੇ ਉਹ ਨਾਮ ਦੇ ਆਸਰੇ, ਜਦੋਂ ਨਾਮ ਮਨ ਵਿੱਚ ਵਸ ਜਾਂਦਾ ਹੈ ਤੇ ਉਸੇ ਦੇ ਮੁਤਾਬਕ ਉਹਦੀ ਮੁਕਤੀ ਹੋ ਜਾਂਦੀ ਹੈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਜਿਹਦੇ ਹਿਰਦੇ ਵਿੱਚ ਨਾਮ ਨਾਮ ਵਸ ਗਿਆ, ਪਾਤਸ਼ਾਹ ਨੂੰ ਉਹ ਸਮਰਪਿਤ ਹੋ ਗਿਆ ਤੇ ਉਹ ਇਸ ਜੀਵਨ ਦੇ ਵਿੱਚ ਹੀ ਮੁਕਤ ਹੋ ਜਾਂਦਾ ਹੈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਜਿਹੜੀਆਂ ਰਿੱਧੀਆਂ ਸਿੱਧੀਆਂ ਵਾਸਤੇ ਪਹਾੜਾਂ 'ਚ ਖੰਦਕਾਂ ਜਾ ਕੇ ਭਗਤੀਆਂ ਕਰਦੇ ਆ, ਉਹ ਇੱਕ ਦੋ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦੇ ਤੇ ਉਹਨਾਂ ਦਾ ਹੀ ਹੰਕਾਰ ਕਰ ਬੈਠਦੇ ਆ, ਫਿਰ ਮੁਕਤੀ ਤੋਂ ਵਾਂਝੇ ਰਹਿ ਜਾਂਦੇ। ਪਾਤਸ਼ਾਹ ਕਹਿੰਦੇ ਰਿੱਧੀਆਂ ਸਿੱਧੀਆਂ ਸਾਰੀਆਂ ਹੀ ਸਹਿਜ ਸੁਭਾਅ ਗੁਰਮੁਖ ਦੇ ਵਿੱਚ ਆ ਜਾਂਦੀਆਂ ਤੇ ਉਹ ਸਾਰੇ ਨੂੰ ਉਹ ਸਹਿਜ ਵਿੱਚ ਹੀ ਲੈਂਦਾ। ਰਿੱਧੀਆਂ ਸਿੱਧੀਆਂ ਦੀ ਦੁਰਵਰਤੋਂ ਵੀ ਨਹੀਂ ਕਰਦਾ। ਗੁਰੂ ਅਮਰਦਾਸ ਜੀ ਦੇ ਆਪਣੇ ਜੀਵਨ ਵਿੱਚ ਜਿਵੇਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਗੁਰੂ ਅੰਗਦ ਦੇਵ ਜੀ ਦੇ ਪੈਰ ਦੇ ਅੰਗੂਠੇ ਤੇ ਇੱਕ ਜ਼ਖਮ ਸੀਗਾ ਜਿਹੜਾ ਉਹਨਾਂ ਨੇ ਆਪ ਸਹੇੜਿਆ ਹੋਇਆ ਸੀ, ਤੇ ਐਵੇਂ ਹੀ ਸੇਵਾ ਕਰਦੇ ਕਰਦੇ ਸਹਿਜ ਸੁਭਾਅ ਗੁਰੂ ਅਮਰਦਾਸ ਜੀ ਕਹਿੰਦੇ, ਪਾਤਸ਼ਾਹ ਵੀ ਮੇਰੇ ਗੁਰੂ ਨੂੰ ਇੰਨੀ ਤਕਲੀਫ ਦੇ ਰਿਹਾ, ਇਹਨੂੰ ਦੂਰ ਕਰ। ਉਸੇ ਰਾਤ ਉਹ ਜ਼ਖਮ ਠੀਕ ਹੋ ਗਿਆ। ਹੁਣ ਗੁਰੂ ਅੰਗਦ ਦੇਵ ਜੀ ਕਹਿੰਦੇ, ਅਮਰਦਾਸ ਜੀ, ਇਹ ਰਿੱਧੀਆਂ ਸਿੱਧੀਆਂ ਤੁਹਾਨੂੰ ਪ੍ਰਾਪਤ ਹੋ ਚੁੱਕੀਆਂ, ਇਹ ਆਪਣੇ ਸ਼ਬਦਾਂ ਦੀ ਜਿਹੜੀ ਵਰਤੋਂ ਹੈ ਉਹ ਸੋਚ ਸਮਝ ਕੇ ਕਰਿਆ ਕਰੋ। ਤੁਹਾਡੇ ਵਾਕ ਸਿੱਧੀ ਤੁਹਾਨੂੰ ਹੋ ਗਈ, ਜੋ ਕਹਿ ਦੋਗੇ ਉਹ ਹੋ ਜਾਏਗਾ, ਪਰ ਇਹਨਾਂ ਦੀ ਜਿਹੜੀ ਵਰਤੋਂ ਹੈ ਉਹ ਸੋਚ ਸਮਝ ਕੇ ਕਰਨੀ ਹੈ। ਇਹ ਜ਼ਖਮ ਮੈਂ ਖੁਦ ਲਿਆ ਹੋਇਆ ਸੀ ਤਾਂ ਕਿ ਮੈਨੂੰ ਗੁਰੂ ਸਾਹਿਬ ਦੇ ਚਰਨ ਯਾਦ ਰਹਿਣ, ਗੁਰੂ ਨਾਨਕ ਸਾਹਿਬ ਦੀ ਕਿਰਪਾ ਯਾਦ ਰਹੇ, ਜਿਨ੍ਹਾਂ ਨੇ ਮੇਰੇ ਤੇ ਪਰਉਪਕਾਰ ਕੀਤਾ ਤੇ ਮੈਨੂੰ ਆਪਣਾ ਵਾਰਸ ਬਣਾਇਆ ਸੀ। ਤੇ ਜਿਹੜੇ ਦਰਵੇਸ਼ ਬੰਦੇ ਹੁੰਦੇ ਆ, ਉਹਨਾਂ ਕੋਲ ਰਿੱਧੀਆਂ ਸਿੱਧੀਆਂ ਹੁੰਦੀਆਂ, ਕਦੇ ਕਿਸੇ ਨੂੰ ਸਰਾਪ ਨਹੀਂ ਦਿੰਦੇ।
ਤੇ ਜਿਹੜੇ ਆਪਾਂ ਸਰਾਪਾਂ ਦੀ ਗੱਲ ਕਰਦੇ ਵੀ ਜੋਗੀ ਨੇ ਸਰਾਪ ਦੇ ਦਿੱਤਾ ਜਾਂ ਸਾਧ ਨੇ ਦੇ ਦਿੱਤਾ, ਉਹ ਸਾਰੀਆਂ ਫਾਲਤੂ ਗੱਲਾਂ ਹੈ, ਉਹ ਕਦੇ ਮੁਕਤ ਨਹੀਂ ਹੋ ਸਕਦੇ। ਅਸੀਂ ਗੁਰਮੁਖ ਦੇ ਵਿੱਚ ਜੇ ਕੋਈ ਸ਼ਕਤੀ ਹੈ, ਫੇਰ ਵੀ ਉਹ ਬੜਾ ਨਿਮਰ ਸੁਭਾਅ ਦਾ ਹੁੰਦਾ ਹੈ। ਇਹੀ ਗੁਰਮੁਖ ਦੀ ਨਿਸ਼ਾਨੀ ਹੈ। ਮਨਮੁਖਾਂ ਨੂੰ ਪ੍ਰਤੀਤ ਨਾ ਆਵਈ, ਅੰਤਰ ਲੋਭ ਸੁਭਾਉ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਹਰ ਨਾਮ ਨ ਲਾਗਾ ਭਾਉ। ਹੁਣ ਮਨਮੁਖਾਂ ਨੂੰ ਇਸ ਗੱਲ ਦੀ ਸੋਝੀ ਨਹੀਂ ਪੈਂਦੀ। ਉਹਨਾਂ ਦੇ ਹਿਰਦੇ ਵਿੱਚ ਹਮੇਸ਼ਾ ਹੀ ਜਿਹੜਾ ਲੋਭ, ਚਾਹੇ ਮਾਇਆ ਦਾ ਹੋਵੇ ਚਾਹੇ ਤਾਕਤ ਦਾ ਹੋਵੇ, ਉਹ ਲੋਭ ਹੀ ਉਹਨਾਂ ਨੂੰ ਹਰ ਵੇਲੇ ਭਰਮਾ ਰੱਖਦਾ ਹੈ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਗੁਰਮੁਖਾਂ ਵਾਲੀ ਗੱਲ ਜਿਹੜੀ ਉਹਦੇ ਹਿਰਦੇ ਨੂੰ ਕਦੇ ਭੇਦਦੀ ਨਹੀਂ ਤੇ ਨਾਮ ਉਹਨਾਂ ਦੀ ਭਾਵਨਾ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਸਾਰੇ ਜੀਵਨ ਵਿੱਚ ਉਹ ਭਟਕਦੇ ਰਹਿੰਦੇ ਆ ਆਪਣੇ ਹੰਕਾਰ ਦੇ ਵਿੱਚ, ਆਪਣੀ ਤ੍ਰਿਸ਼ਨਾ ਦੇ ਵਿੱਚ। ਕੂੜ ਕਪਟ ਪਾਜ ਲੈ ਜਾਸੀ, ਮਨਮੁਖ ਫੀਕਾ ਅਲਾਓ। ਉਹ ਸਾਰਾ ਭੇਦ ਜਿਨ੍ਹਾਂ ਜਿਨ੍ਹਾਂ ਗੱਲਾਂ ਦਾ ਹੰਕਾਰ ਕਰਦਾ, ਉਹ ਸਾਰਾ ਝੂਠ ਪਸਾਰਾ ਹੁੰਦਾ। ਇਹ ਪਾਜ ਵੀ ਜਿਹੜਾ ਹੈ ਮਨਮੁਖ ਦੇ ਹਿਰਦੇ ਵਿੱਚੋਂ ਪਾਤਸ਼ਾਹ ਕੱਢ ਦਿੰਦਾ ਹੈ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਪਾਤਸ਼ਾਹ, ਭਗਤਾਂ ਵਿੱਚ ਤੂੰ ਆਪ ਵਰਤਦਾ ਤੇ ਭਗਤ ਵੀ ਇਹ ਗੱਲ ਸਮਝਦੇ ਆ, ਭਗਤਾਂ ਨੂੰ ਵੀ ਇਸ ਗੱਲ ਦੀ ਸੋਝੀ ਹੈ ਵੀ ਮੇਰੀ ਮੇਰਾ ਪਾਤਸ਼ਾਹ ਕਦੇ ਹਾਨੀ ਨਹੀਂ ਹੋਣ ਦੇਗਾ। ਇਸੇ ਕਾਰਨ ਜਿਹੜਾ ਗੁਰਮੁਖ ਬੰਦਾ ਹੈ ਉਹ ਸਹਿਜ ਤੇ ਸ਼ਾਂਤ ਸੁਭਾਅ ਦੇ ਵਿੱਚ ਰਹਿੰਦਾ। ਕੋਈ ਵੱਡਾ ਕੰਮ ਸਫਲ ਹੋ ਜੇ ਤਾਂ ਬਹੁਤਾ ਉਹ ਉਹਦੇ ਵਿੱਚ ਨਹੀਂ ਆਉਂਦਾ, ਬਹੁਤੀ ਖੁਸ਼ੀ 'ਚ ਨਹੀਂ ਆਉਂਦਾ। ਜੇ ਕੋਈ ਹਾਦਸਾ ਵਾਪਰ ਜਾਵੇ ਤਾਂ ਉਹਨੂੰ ਕੋਈ ਬਹੁਤਾ ਗਮ ਨਹੀਂ ਹੁੰਦਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ।
ਪਾਤਸ਼ਾਹ, ਮੈਂ ਜਾਣਦਾ ਕਿ ਸਿਰਫ ਇਹ ਸਾਰੀਆਂ ਜਿਹੜੀਆਂ ਸ਼ਕਤੀਆਂ ਹੈ ਉਹ ਸਿਰਫ ਤੇਰੇ ਕੋਲ ਹੈ, ਸਭ ਦਾਤਾਂ ਦੇਣ ਵਾਲਾ ਖਜ਼ਾਨਾ ਸਿਰਫ ਤੇ ਸਿਰਫ ਤੇਰੇ ਕੋਲ ਹੈ। ਹਉਮੈ ਮਾਰ ਮਨ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਜਿਸ ਇਨਸਾਨ ਦੇ ਹਿਰਦੇ ਵਿੱਚੋਂ ਹਉਮੈ ਦਾ ਰੋਗ ਜਿਹੜਾ ਹੈ ਨਿਕਲ ਗਿਆ, ਤੇ ਉਹ ਹੀ ਗੁਰੂ ਦੇ ਸ਼ਬਦ ਨੂੰ ਪਛਾਣ ਸਕਦਾ ਹੈ। ਹਉਮੈ ਮਾਰ ਮਨਸਾ ਮਨੇ ਸਮਾਣੀ, ਜਦੋਂ ਹਉਮੈ ਦਾ ਰੋਗ ਖਤਮ ਹੋ ਜਾਂਦਾ ਹੈ ਤਾਂ ਹੀ ਸਾਨੂੰ ਨਾਮ ਦੀ, ਸ਼ਬਦ ਦੀ, ਗੁਰੂ ਦੇ ਉਪਕਾਰਾਂ ਦੀ, ਗੁਰੂ ਦੀ ਬਖਸ਼ਿਸ਼ ਦੀ ਤਾਂ ਪਛਾਣ ਹੁੰਦੀ ਹੈ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਜਿਨ੍ਹਾਂ ਨੂੰ ਉਸ ਪਰਿਪੂਰਨ ਪਿਤਾ ਦਾ ਨਾਮ ਪਿਆਰਾ ਲੱਗਦਾ ਹੈ, ਤੇ ਉਹ ਪਾਤਸ਼ਾਹ ਫਿਰ ਉਹਨਾਂ ਦੇ ਅਨੇਕਾਂ ਕੰਮ, ਅਣਗਿਣਤ ਕੰਮ ਆਪਣੇ ਆਪ ਕਰਦਾ ਰਹਿੰਦਾ ਹੈ। ਉਹਨਾਂ ਨੂੰ ਉਹਦੇ ਵਾਸਤੇ ਠੱਗੀਆਂ ਠੋਰੀਆਂ ਵੱਡੇ ਉਦਮ ਦੇ ਵਿੱਚ ਨਹੀਂ ਪੈਣਾ ਪੈਂਦਾ, ਸਹਿਜ ਦੇ ਵਿੱਚ ਹੀ ਉਹਨਾਂ ਗੁਰਮੁਖਾਂ ਦੇ ਕੰਮ ਆਪਣੇ ਆਪ ਹੁੰਦੇ ਰਹਿੰਦੇ ਆ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਤੇ ਗੁਰਮੁਖ ਵੀ ਉਹੀ ਹੈ ਜਿਹਦੇ ਹਿਰਦੇ ਵਿੱਚ ਹਰ ਵੇਲੇ ਉਹ ਪਰਿਪੂਰਨ ਪਿਤਾ, ਉਹ ਪੂਰਨ ਗੁਰੂ ਜਿਸ ਦੇ ਪ੍ਰਸਾਦ ਸਦਕਾ ਉਹਦੇ ਸਾਰੇ ਕੰਮ ਹੋ ਰਹੇ ਹੈ, ਉਹ ਹਰ ਵੇਲੇ ਉਹਦੇ ਮਨ 'ਚ ਵਸਿਆ ਰਹਿੰਦਾ ਹੈ। ਉਹਨਾਂ ਕੀ ਰੀਸ ਕਰੇ ਸੋ ਬਿਗੁਚੈ, ਜਿਨ ਹਰ ਕਾ ਹਰ ਪ੍ਰਭ ਹੈ ਰਖਵਾਰਾ। ਗੁਰਮੁਖ ਸਿਰਫ ਉਹਨਾਂ ਦੀ ਰੀਸ ਕਰਦਾ ਹੈ ਜਿਨ੍ਹਾਂ ਦਾ ਪ੍ਰਭੂ ਰਖਵਾਰਾ ਹੈ। ਪ੍ਰਭੂ ਰਖਵਾਰਾ ਕਿਹਨਾਂ ਦਾ ਹੈ? ਜਿਹੜੇ ਪ੍ਰਭੂ ਦੀ, ਗੁਰੂ ਦੀ, ਉਸ ਪਰਿਪੂਰਨ ਪਿਤਾ ਦੀ ਰਜ਼ਾ ਦੇ ਵਿੱਚ ਹਰ ਵੇਲੇ ਸਿਰ ਝੁਕਾਉਂਦੇ ਆ, ਉਹਨਾਂ ਦੀ ਰਜ਼ਾ ਦੇ ਵਿੱਚ ਰਹਿੰਦੇ ਆ। ਬਿਨ ਸਤਿਗੁਰ ਸੇਵੈ ਕਿਨੇ ਨਾਮ ਪਾਇਆ, ਮਨਮੁਖ ਭੌਂਕ ਹੋਏ ਪਿਲਾਏ। ਆਵੇ ਜਾਵੇ ਠੌਰ ਨ ਪਾਵੇ, ਦੁੱਖ ਮੇ ਦੁੱਖ ਸਮਾਈ। ਫਿਰ ਇਸ ਤੋਂ ਦੂਜੇ ਪਾਸੇ ਕੀ ਹੁੰਦਾ ਹੈ? ਬਿਨ ਸਤਿਗੁਰ ਸੇਵੈ ਕਿਨੇ ਨਾ ਪਾਇਆ।
ਫਿਰ ਹੋਰ ਅਸੀਂ ਜਿੰਨੀ ਮਰਜ਼ੀ ਭਕਾਈ ਮਾਰੀ ਜਾਈਏ, ਜਿੰਨੀ ਮਰਜ਼ੀ ਅਕਲਾਂ ਦੇ ਘੋੜੇ ਦੜਾਈ ਜਾਈਏ, ਜਿੰਨਾ ਮਰਜ਼ੀ ਉਦਮ ਕਰ ਲਈਏ, ਜਦੋਂ ਤੱਕ ਮਨ ਦੇ ਵਿੱਚ ਵਿਵੇਕ ਦੇ ਅਨੁਸਾਰ ਗੁਰੂ ਦੀ ਮੱਤ ਗ੍ਰਹਿਣ ਨਹੀਂ ਕੀਤੀ, ਫਿਰ ਅਸੀਂ ਸਾਰੀ ਉਮਰ ਇਸੇ ਗੱਲ ਦੇ ਵਿੱਚ ਭਟਕਦੇ ਰਹਿੰਦੇ ਹਾਂ। ਸਾਡਾ ਇੱਕ ਕੰਮ ਵਿਗੜ ਜਾਵੇ ਤਾਂ ਉਸ ਦੇ ਉੱਤੇ ਅਸੀਂ ਹੋਰ ਕ੍ਰੋਧਿਤ ਹੁੰਦੇ ਹਾਂ, ਬਲਕਿ ਅਸੀਂ ਪਰਮਾਤਮਾ ਨੂੰ ਉਲਾਂਭੇ ਦਿੰਦੇ ਹਾਂ। ਤੇ ਇਹੋ ਜਿਹੇ ਇਨਸਾਨ ਪਾਤਸ਼ਾਹ ਕਹਿੰਦੇ ਪਏ, ਆਵੇ ਜਾਵੇ ਠੌਰ ਨਾ ਪਾਵੇ, ਦੁੱਖ ਮੈਂ ਦੁੱਖ ਸਮਾਈ। ਉਹ ਸਾਰੇ ਦੁੱਖਾਂ ਦੇ ਵਿੱਚ ਹੀ ਆਪਣੇ ਇੱਕ ਜੀਵਨ ਨਹੀਂ, ਅਨੇਕਾਂ ਜੀਵਨ ਐਵੇਂ ਗਵਾ ਦਿੰਦੇ। ਗੁਰਮੁਖ ਹੋਵੇ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਤੇ ਗੁਰਮੁਖ ਕੀ ਕਰਦਾ? ਉਹ ਨਾਮ ਬਾਣੀ ਦਾ ਅੰਮ੍ਰਿਤ ਪੀਂਦਾ ਤੇ ਸਹਿਜ ਦੇ ਵਿੱਚ ਰਹਿੰਦਾ। ਗੁਰਮੁਖ ਤੇ ਮਨਮੁਖ ਦਾ ਇੱਥੇ ਨਿਤਾਰਾ ਕਰਦੇ ਪਾਤਸ਼ਾਹ। ਪਹਿਲੇ ਵਿੱਚ ਮਨਮੁਖ ਦੀ ਗੱਲ ਕਰਦੇ ਤੇ ਗੁਰਮੁਖ ਸਹਿਜ ਦੇ ਵਿੱਚ ਰਹਿੰਦਾ ਤੇ ਸੱਚ ਦੇ ਵਿੱਚ ਹਮੇਸ਼ਾ ਸਮਾਇਆ ਰਹਿੰਦਾ ਹੈ। ਬਿਨ ਸਤਿਗੁਰ ਸੇਵੈ ਜਨਮ ਨਾ ਛੋਡੈ, ਜੇ ਅਨੇਕ ਕਰਮ ਕਰੇ ਅਧਿਕਾਈ। ਵੇਦ ਪੜੈ ਤੇ ਵਾਦ ਵਖਾਣੈ, ਬਿਨ ਹਰ ਪਤ ਗਵਾਈ। ਸਤਿਗੁਰ ਦੇ ਨਾਮ ਦੀ ਕਿਰਪਾ ਤੋਂ ਬਿਨਾਂ, ਬਿਨ ਸਤਿਗੁਰ ਸੇਵੈ ਜਨਮ ਨਾ ਛੋਡੈ, ਤੇ ਫਿਰ ਜਨਮ ਮਰਨ ਦੇ ਚੱਕਰ 'ਚ ਉਹ ਪਿਆ ਹੀ ਰਹਿੰਦਾ, ਚਾਹੇ ਹੋਰ ਅਨੇਕਾਂ ਕਰਮ ਉਹ ਆਪਣੇ ਅਕਲ ਦੇ ਮੁਤਾਬਕ ਕਰਦਾ ਰਹੇ, ਪਰ ਜਦੋਂ ਤੱਕ ਗੁਰੂ ਦਾ ਹੁਕਮ ਨਹੀਂ ਮੰਨਦਾ ਤਾਂ ਫਿਰ ਉਹ ਜਨਮ ਮਰਨ ਦੇ ਗੇੜ ਦੇ ਵਿੱਚ ਪਿਆ ਰਹਿੰਦਾ। ਵੇਦ ਪੜੈ ਤੇ ਬਾਦ ਵਖਾਣੈ, ਬਿਨ ਹਰ ਪਤ ਗਵਾਈ। ਜਿੰਨੇ ਮਰਜ਼ੀ ਵੇਦ ਪੜ੍ਹ ਲਈਏ, ਕੁਰਾਨ ਸਿਮਰਤੀਆਂ ਜ਼ਬਾਨੀ ਯਾਦ ਕਰ ਲਈਏ, ਜਦੋਂ ਤੱਕ ਗੁਰੂ ਦੀ ਗੱਲ ਨਹੀਂ ਮੰਨਣੀ ਉਦੋਂ ਤੱਕ ਕੋਈ ਢੋਈ ਨਹੀਂ ਹੁੰਦੀ। ਇਹ ਸਾਰਾ ਅਡੰਬਰ ਕਰਕੇ ਵੀ ਉਹ ਆਪਣੀ ਪੱਤ ਗਵਾ ਕੇ ਜਮਾਂ ਦੇ ਵਸ ਪੈਂਦਾ ਹੈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸਰਣਾਈ। ਤੇ ਫਿਰ ਉਪਰਾਲਾ ਕੀ ਹੈ? ਸੱਚੇ ਸਤਿਗੁਰ ਦੇ ਚਰਨੀ ਲੱਗ ਕੇ ਉਹਦੀ ਬਾਣੀ ਦਾ ਪ੍ਰਭਾਵ ਹਿਰਦੇ ਵਿੱਚ ਗ੍ਰਹਿਣ ਕਰਕੇ ਤਾਂ ਸਾਨੂੰ ਇੱਥੋਂ ਛੁਟਕਾਰਾ ਮਿਲਣਾ, ਤਾਂ ਜਿਹੜਾ ਹੈ ਸਾਡਾ ਜੀਵਨ ਸਫਲ ਹੋਣਾ ਹੈ, ਤਾਂ ਮੁਕਤ ਹੋਣਾ ਹੈ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਤੇ ਜਿਹੜੇ ਉਸ ਪਰਿਪੂਰਨ ਪਿਤਾ ਦਾ ਨਾਮ ਜਪਦੇ ਆ ਤੇ ਉਹਨਾਂ ਦੀ ਸੋਭਾ ਫਿਰ ਸਮਾਜ ਦੇ ਵਿੱਚ ਵੀ ਹੁੰਦੀ ਹੈ ਤੇ ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਮਾਣ ਸਤਿਕਾਰ ਮਿਲਦਾ ਹੈ। ਜੁਗਾਂ ਜੁਗਾਂ ਤੱਕ ਉਹਨਾਂ ਦਾ ਨਾਮ ਚੱਲਦਾ ਹੈ। ਅੱਜ ਅਸੀਂ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਕਰਦੇ ਹਾਂ ਤੇ ਅਸੀਂ ਉਹਨਾਂ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰਦੇ ਹਾਂ। ਤੇ ਉਹ ਵੀ ਲੋਕ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਆਡਾ ਡਾਹ ਕੇ ਰੱਖਿਆ, ਅੱਜ ਉਹਨਾਂ ਦੀਆਂ ਮੜ੍ਹੀਆਂ ਤੇ ਕੋਈ ਦੀਵਾ ਬਾਲਣ ਵਾਲਾ ਨਹੀਂ। ਤੇ ਇਸ ਤਰ੍ਹਾਂ ਜਿਹੜਾ ਗੁਰਮੁਖ ਹੈ, ਉਸ ਪਰਿਪੂਰਨ ਪਿਤਾ ਨੂੰ ਸਮਰਪਿਤ ਹੈ, ਉਹਨਾਂ ਦੀ ਜੁਗਾਂ ਜੁਗਾਂ ਤੱਕ ਸੋਭਾ ਹੁੰਦੀ ਰਹਿੰਦੀ ਹੈ। ਇਸੇ ਲਈ ਪਾਤਸ਼ਾਹ ਸਾਨੂੰ ਪ੍ਰੇਰਣਾ ਕਰਦੇ ਹੈ ਵੀ ਪੂਰੀ ਸਮਰਪਿਤ ਭਾਵਨਾ ਦੇ ਨਾਲ ਅਸੀਂ ਗੁਰੂ ਦੀ ਗੱਲ ਮੰਨੀਏ ਤਾਂ ਜੋ ਸਾਡਾ ਜੀਵਨ ਸਫਲ ਹੋਵੇ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਪਾਤਸ਼ਾਹ ਕਹਿੰਦੇ ਮੈਂ ਉਹਨਾਂ ਸੇਵਕਾਂ ਦੇ ਬਲਿਹਾਰ ਜਾਂਦਾ ਜਿਹਨੇ ਉਸ ਪਰਿਪੂਰਨ ਪਿਤਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ, ਆਪਣਾ ਨਾਮ ਜਪਿਆ ਹੈ, ਸਹਿਜ ਦੇ ਵਿੱਚ ਰਹਿ ਕੇ ਆਪਣਾ ਜੀਵਨ ਸਫਲ ਕੀਤਾ ਹੈ। ਮੈਂ ਵੀ ਉਹਨਾਂ ਤੋਂ ਬਲਿਹਾਰ ਜਾਂਦਾ। ਇੰਨੇ ਨਿਮਰ ਭਾਵ ਦੇ ਨਾਲ ਗੁਰੂ ਅਮਰਦਾਸ ਜੀ ਨੇ ਸਾਨੂੰ ਇਹ ਪ੍ਰੇਰਣਾ ਕੀਤੀ ਹੈ। ਅੱਜ ਦੇ ਇਸ ਹੁਕਮਨਾਮੇ ਦੀ ਸਾਰਿਆਂ ਦੇ ਮਨ ਤੇ ਪ੍ਰਭਾਵ ਹੋਵੇ, ਕਿਣਕਾ ਕਿਣਕਾ ਸਾਡੇ ਹਿਰਦਿਆਂ 'ਚ ਵਸ ਜਾਵੇ, ਸਾਡੀਆਂ ਹਾਜ਼ਰੀਆਂ ਪਾਤਸ਼ਾਹ ਦਰ ਪ੍ਰਵਾਨ ਕਰ ਲੈਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।